ਵਿੱਚ ਮਾਇਆ ਦੀਆਂ ਇੱਛਾਵਾਂ ਹੈਗੀਆਂ, ਇੱਛਾਵਾਂ ਦੇ ਪਿੱਛੇ ਭੱਜਦਾ ਹੈਗਾ। ਇਹਨੂੰ ਸੁਪਨੇ ਦੇ ਵਿੱਚ ਜਿਹੜਾ ਹੈ ਬਿੰਦ ਝੜਨਾ ਕਿਹਾ ਗਿਆ ਹੈਗਾ। ਪਰ ਆਪਾਂ ਜਦੋਂ ਅਰਥ ਇਹਦੇ ਗਲਤ ਕਰੇ ਤਾਂ ਉਹਦੇ ਕਰਕੇ ਜਿਹੜਾ ਇਹ ਝਮੇਲਾ ਪਿਆ ਹੈਗਾ ਤੇ ਉਹ ਬਿੰਦ ਰੱਖਣ ਲੱਗ ਗਏ ਜਿਹੜੇ ਆ ਸੰਤ, ਤਾਂ ਹੀ ਬ੍ਰਹਮਚਾਰੀ ਬਣੇ ਫਿਰਦੇ ਆ ਕਈ। ਪਰ ਗੁਰਬਾਣੀ ਜਿਹੜੀ ਉਹਨੂੰ ਠੀਕ ਨਹੀਂ ਮੰਨ ਰਹੀ, ਕਿਉਂਕਿ ਗੁਰਬਾਣੀ ਦਾ ਬਚਨ ਹੈ, ਬਿੰਦ ਰਾਖ ਜੋ ਤਰੀਏ ਭਾਈ, ਖੁਸਰੇ ਕਿਉ ਨਾ ਪਰਮ ਗਤੀ ਪਾਈ। ਹੁਣ ਕਹਿੰਦੇ ਜੇ ਬਿੰਦ ਰੱਖਣ ਦੇ ਨਾਲ ਹੀ ਤਰਨਾ ਸੀਗਾ ਤੇ ਫਿਰ ਖੁਸਰੇ ਨੂੰ ਤਾਂ ਪਰਮ ਗਤੀ ਮਿਲ ਜਾਣੀ ਚਾਹੀਦੀ ਸੀ, ਕਿਉਂਕਿ ਉਹਨਾਂ ਦੇ ਵਿੱਚ ਇਹ ਦੋਸ਼ ਨਹੀਂ ਹੈਗਾ। ਤੇ ਕਹੋ ਕਬੀਰ ਸੁਨੋ ਨਰ ਭਾਈ, RAM ਨਾਮ ਬਿਨ ਕਿਨੀ ਗਤੀ ਪਾਈ। ਭਗਤ ਕਬੀਰ ਜੀ ਕਹਿ ਰਿਹਾ ਕਿ ਹੇ ਨਰ ਭਾਈ, ਰਾਮ ਦੇ ਨਾਮ ਤੋਂ, ਰਾਮ ਦੇ ਗਿਆਨ ਤੋਂ ਬਗੈਰ, ਆਪਣੇ ਮੂਲ ਦੇ ਗਿਆਨ ਤੋਂ ਬਗੈਰ ਕਿਸੇ ਨੇ ਗਤੀ ਨਹੀਂ ਪਾਈ। ਤੇ ਇਹ ਜੋ ਵੀ ਤੁਸੀਂ ਪਖੰਡ ਕਰਦੇ ਹੋ, ਇਹਦੇ ਨਾਲ ਕੁਛ ਵੀ ਬਣਨ ਵਾਲਾ ਨਹੀਂ ਹੈਗਾ। ਇਸ ਕਰਕੇ ਜਿਹੜਾ ਇਹ ਬਿੰਦ ਰਾਖ ਹੈਗਾ, ਇੱਕ ਮਨ ਇੱਕ ਚਿੱਤ ਇੱਕ ਛਿਣ ਜਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ।